ਪੰਜਾਬ ਦੀ ਸਿਆਸਤ ਦੇ ਵਿੱਚ ਸਿਆਸੀ ਆਗੂ ਤਾਂ ਆਹਮੋ ਸਾਹਮਣੇ ਹੀ ਨੇ, ਪਰੰਤੂ ਜਿਹੜੀਆਂ ਧਾਰਮਿਕ ਸ਼ਖਸੀਅਤਾਂ ਨੇ, ਖਾਸ ਕਰਕੇ ਪੰਥਕ ਲਿਹਾਜ਼ ਦੀਆਂ ਸ਼ਖਸੀਅਤਾਂ, ਉਹ ਵੀ ਆਹਮੋ ਸਾਹਮਣੇ ਮਾਹੌਲ ਦੇ ਵਿੱਚ ਨੇ, ਜਿਹਦੇ ਨਾਲ ਜਿਹੜਾ ਸਿਆਸੀ ਮਾਹੌਲ ਵੱਡੀ ਦਿਲਚਸਪੀ ਵਾਲਾ ਬਣਿਆ ਹੋਇਆ ਹੈ। ਖੈਰ, ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ, ਉਹਨਾਂ ਦਾ ਕੱਲ੍ਹ ਮੌਜੂਦਾ ਜਿਹੜੇ ਕਹਿ ਸਕਦੇ ਹਾਂ ਕਿ ਨਵੇਂ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਰਘਬੀਰ ਸਿੰਘ ਪ੍ਰਤੀ ਇੱਕ ਪ੍ਰਤੀਕਰਮ ਸੀ, ਤੇ ਇਹਦੇ ਪ੍ਰਤੀਕਰਮ ਦੇ ਜਿਹੜਾ ਅਗਲਾ ਪ੍ਰਤੀਕਰਮ ਉਹ ਅੱਜ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਆਉਂਦਾ ਹੈ। ਵੱਡੇ ਪੱਧਰ ਉੱਤੇ ਮਾਹੌਲ ਦੇ ਵਿੱਚ ਦਿਲਚਸਪੀਆਂ ਨੇ। ਖੈਰ, ਇਹ ਸਾਰੀ ਗੱਲਬਾਤ ਲਈ, ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਮਾਹੌਲ ਆਪਾਂ ਜਿਵੇਂ ਦੇਖਦੇ ਹਾਂ ਕਿ ਵੱਡੇ ਵੱਖਰੀ ਤਰ੍ਹਾਂ ਦਾ ਹੈ। ਸਿਆਸੀ ਆਗੂ ਤਾਂ ਮਿਹਣੋ ਮਿਹਣੀ ਹੁੰਦੀ ਹੀ ਹੈ ਇੱਕ ਦੂਜੇ ਦੇ ਖਿਲਾਫ, ਪਰੰਤੂ ਧਾਰਮਿਕ ਹਸਤੀਆਂ, ਧਾਰਮਿਕ ਸ਼ਖਸੀਅਤਾਂ, ਖਾਸ ਕਰਕੇ ਪੰਥਕ ਲਿਹਾਜ਼ ਵੱਲ ਜੇ ਝਾਤ ਪਾਈਏ ਤਾਂ ਇੱਕ ਵੱਖਰੇ ਜਿਹੜਾ ਰੰਗ ਦਾ ਮਾਹੌਲ ਬਣਿਆ ਹੋਇਆ ਹੈ ਰਾਜਸੀ ਖੇਤਰ ਨੂੰ ਲੈ ਕੇ। ਕਿਵੇਂ ਦੇਖਦੇ ਹੋ ਕੱਲ੍ਹ ਦੇ ਪ੍ਰਤੀਕਰਮ ਦੇ ਉਲਟ ਅੱਜ ਗਿਆਨੀ ਹਰਪ੍ਰੀਤ ਸਿੰਘ ਦਾ ਪਲਟਵਾਰ, ਵੱਖਰਾ ਪ੍ਰਤੀਕਰਮ? ਜੀ।
ਭਿੰਡਰ ਸਾਹਿਬ, ਜੇ ਦੇਖਿਆ ਜਾਵੇ ਤਾਂ ਸਿੱਖ ਪੰਥ ਦਾ ਜੇ ਆਪਾਂ ਅਜੋਕਾ ਦੌਰ ਹੈ, ਬੜਾ ਸੰਕਟ ਦਾ ਜਾਂ ਕ੍ਰਾਈਸਿਸ ਦਾ ਦੌਰ ਚੱਲ ਰਿਹਾ ਹੈ। ਇਹਦੇ ਵਿੱਚ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੇ ਉੱਪਰ ਵੀ ਸਵਾਲ ਉੱਠ ਰਹੇ ਨੇ, ਆਪਣੇ ਆਪ 'ਚ ਘੇਰੇ 'ਚ ਆ ਚੁੱਕੇ ਨੇ ਇੱਕ ਦੂਸਰੇ ਦੇ ਪ੍ਰਤੀ। ਹੁਣ ਦੇਖਣ ਵਾਲੀ ਗੱਲ ਹੈ ਵੀ ਜਿਹੜੇ ਦੋ ਦਸੰਬਰ ਨੂੰ ਸਿੰਘ ਸਾਹਿਬਾਨ, ਪੰਜ ਸਿੰਘ ਸਾਹਿਬਾਨ ਸੀ, ਇਕੱਠੇ ਸਨ, ਗਿਆਨੀ ਰਘਬੀਰ ਸਿੰਘ ਜੀ ਉਦੋਂ ਅਕਾਲ ਤਖਤ ਦੇ ਜਥੇਦਾਰ ਸਨ ਤੇ
ਗਿਆਨੀ ਹਰਪ੍ਰੀਤ
ਗਿਆਨੀ ਹਰਪ੍ਰੀਤ ਸਿੰਘ ਜੀ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਸਨ, ਤੇ ਇਹਨਾਂ ਨੇ ਸਮੁੱਚੀ ਜਿਹੜੀ ਅਕਾਲੀ ਪੋਲੀਟਿਕਸ ਸੀ ਉਸ ਦੇ ਵਿੱਚ ਬੜਾ ਵੱਡਾ ਇੱਕ ਇਨਕਲਾਬੀ ਕਦਮ ਲਿਆਂਦਾ ਸੀ। ਪਰੰਤੂ ਹੁਣ ਇਹ ਹੋ ਚੁੱਕਿਆ ਕਿ ਆਪਸ ਦੇ ਵਿੱਚ ਹੀ ਇਸ ਤਰ੍ਹਾਂ ਦੇ ਵਿਚਾਰ ਆਉਣੇ ਸ਼ੁਰੂ ਹੋ ਗਏ ਨੇ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਦੇ ਕਾਰਜਕਾਰੀ ਜਥੇਦਾਰ ਸਨ, ਉਹ ਉਹ ਅਹੁਦਾ ਉਹਨਾਂ ਤੋਂ ਵਾਪਸ ਲੈ ਲਿਆ, ਪਰੰਤੂ ਉਹ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਨੇ ਤੇ ਪੰਜ ਪੰਜ ਸਿੰਘ ਸਾਹਿਬਾਨ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੁੰਦੀ ਹੈ। ਤੇ ਉਹਨਾਂ ਵੱਲੋਂ ਇਹ ਕਹਿਣਾ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਜਿਹੜੀ ਅਕਾਲੀ ਦਲ ਦਾ ਗਠਨ ਹੋਇਆ ਜਾਂ ਧਿਰ ਹੋਈ ਹੈ, ਉਸ ਦਾ ਪ੍ਰਧਾਨ ਬਣ ਕੇ ਉਹਨਾਂ ਨੇ ਬਹੁਤ ਗਲਤੀ ਕੀਤੀ ਹੈ, ਕਿਉਂਕਿ ਤਖਤ ਦਾ ਜਥੇਦਾਰ ਬਹੁਤ ਵੱਡੀ ਹਸਤੀ ਹੈ ਜਿਹਨੂੰ ਦੇਸ਼ ਵਿਦੇਸ਼ ਕੀ ਦੁਨੀਆ ਦੇ ਤਖਤਾਂ ਤੋਂ ਉੱਪਰ ਹੈ, ਜਿਸ ਦੇ ਸਾਹਮਣੇ ਸਾਰੀ ਦੁਨੀਆ ਨਤਮਸਤਕ ਹੁੰਦੀ ਹੈ। ਪਰੰਤੂ ਇਹਨਾਂ ਨੇ ਆ ਕੇ ਇੱਕ ਪਾਰਟੀ ਦੀ ਪ੍ਰਧਾਨਗੀ ਸੰਭਾਲ ਲਈ ਹੈ, ਜਿਹੜੀ ਕਿ ਕਿਸੇ ਦੀ ਚਾਕਰੀ ਕਰਨ ਦੇ ਤੁੱਲ ਹੈ, ਉਹਨਾਂ ਨੇ ਇਹ ਵੀ ਕਿਹਾ ਸੀ। ਤੇ ਉਸ ਸੰਬੰਧ ਦੇ ਵਿੱਚ ਹੁਣ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਜਿਹੜਾ ਪ੍ਰਤੀਕਰਮ ਦਿੱਤਾ, ਉਹਨਾਂ ਨੇ ਕਿਹਾ ਵੀ ਅੱਗੇ ਵੀ ਪਹਿਲਾਂ ਵੀ ਤਖਤ ਸਾਹਿਬ ਦੇ ਜਥੇਦਾਰ ਪ੍ਰਧਾਨ ਬਣਦੇ ਰਹੇ ਨੇ, ਮੈਂ ਕਿਹੜਾ ਕੋਈ ਨਵਾਂ ਬਣਿਆ, ਤੇ ਨਾਲੇ ਮੈਂ ਕਿਹੜਾ ਕੋਈ ਅਹ ਰੇਤਾ ਬਜਰੀ ਦੀ ਜਾਂ ਕੋਈ ਹੋਟਲ ਖੋਲ੍ਹ ਲਿਆ ਜਾਂ ਕੋਈ ਲੂਣ ਮਿਰਚ ਵੇਚਣ ਲੱਗ ਗਿਆ, ਮੈਂ ਤਾਂ ਇੱਕ ਪੰਥ ਦੀ ਸੇਵਾ ਹੀ ਕਰ ਰਿਹਾ ਗਾ, ਵੱਡੇ ਅਹੁਦੇ ਤੇ ਆਇਆ ਤੇ ਮੈਂ ਉਹ ਕੰਮ ਕਰ ਰਿਹਾ, ਨਾ ਕਿ ਕੋਈ ਮੈਂ ਬਿਲਕੁਲ ਨੀਵਾਂ ਕੰਮ ਤਾਂ ਤਾਂ ਹੁੰਦਾ ਜੇ ਮੈਂ ਕੋਈ ਇਸ ਤਰ੍ਹਾਂ ਦੇ ਕਾਰਜ ਕਰਦਾ ਜਿਸ ਤਰ੍ਹਾਂ ਕਿ ਰੇਤਾ ਬਜਰੀ ਵੇਚਣਾ, ਸੀਮੈਂਟ ਵੇਚਣਾ ਜਾਂ ਜਾਂ ਕਿਸੇ ਹੋਰ ਕਾਰਜ ਦੇ ਵਿੱਚ ਹੁੰਦਾ, ਪਰੰਤੂ ਮੈਂ ਤਾਂ ਇਹ ਕੰਮ ਸੇਵਾ ਦੇ ਲਈ ਵੱਡੇ ਬੜਾ ਉਹ।
ਹੂੰ ਹੂੰ ਖੈਰ ਮਾਹੌਲ ਦੇ ਵਿੱਚ ਕਾਫੀ ਵੱਖਰਾ ਰੰਗ ਹੈ ਤੇ ਦੋਨਾਂ ਸਾਬਕਾ ਜਥੇਦਾਰਾਂ ਦੇ ਇੱਕ ਤੰਜ ਵੀ ਨੇ। ਖੈਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਕਿ ਨਵੀਂ ਪਾਰਟੀ ਨਵੇਂ ਅਕਾਲੀ ਦਲ ਦੀ ਲਾਮਬੰਦੀ ਲਈ ਅੱਜ ਹਲਕਾ ਸ਼ੁਤਰਾਣਾ ਜ਼ਿਲ੍ਹਾ ਪਟਿਆਲਾ ਦੇ ਪਿੰਡ ਕਕਰਾਲਾ ਪਹੁੰਚੇ ਉਹ ਲਾਮਬੰਦੀ ਲਈ, ਜਿੱਥੇ ਕਿ ਪ੍ਰਿੰਸੀਪਲ ਮੋਹਨ ਲਾਲ ਸ਼ਰਮਾ ਨੇ ਜੁਆਇਨ ਕੀਤਾ ਇਸ ਨਵੀਂ ਸ਼੍ਰੋਮਣੀ ਅਕਾਲੀ ਦਲ ਨੂੰ। ਅਜਿਹੇ ਦੌਰਾਨ ਮੀਡੀਆ ਦੇ ਰੂਬਰੂ ਦੌਰਾਨ ਜਦੋਂ ਸਵਾਲ ਜਵਾਬ ਹੋਏ ਗਿਆਨੀ ਹਰਪ੍ਰੀਤ ਸਿੰਘ ਨਾਲ, ਤਾਂ ਜਦੋਂ ਪ੍ਰਤੀਕਰਮ ਜਾਣਿਆ ਗਿਆ ਗਿਆਨੀ ਰਘਬੀਰ ਸਿੰਘ ਦੇ ਬਿਆਨ ਦਾ, ਜਿਹੜਾ ਤੁਸੀਂ ਡਾਕਟਰ ਸਾਹਿਬ ਵਿਸਤਾਰ ਨਾਲ ਦੱਸਿਆ, ਤਾਂ ਉਹਨਾਂ ਨੇ ਸਪਸ਼ਟ ਕੀਤਾ ਕਿ ਉਹਨਾਂ ਦਾ ਕਹਿਣਾ ਸੀ ਕਿ ਉਹ ਕਿਹੜਾ ਰਿਜ਼ਾਈਨ ਦੇ ਕੇ ਉੱਥੇ ਆਏ ਸਨ ਜਥੇਦਾਰੀ ਤੋਂ। ਵੈਸੇ ਵੀ ਉਹਨਾਂ ਨੇ ਕਿਹਾ ਕਿ ਕੋਈ ਇਹ ਐਡਾ ਵੱਡਾ ਵੀ ਅਹੁਦਾ ਨੀਵਾਂ ਨਹੀਂ ਜਿਹੜਾ ਪ੍ਰਧਾਨਗੀ ਵਾਲਾ ਹੈ। ਮਤਲਬ ਕਿ ਉਹਨਾਂ ਨੇ ਸਪਸ਼ਟ ਕੀਤਾ ਅਕਾਲੀ ਦਲ ਦੀ ਜਿਹੜੀ ਪ੍ਰਧਾਨਗੀ ਹੈ ਇੰਨਾ ਇਹ ਨੀਵਾਂ ਅਹੁਦਾ ਨਹੀਂ। ਤੇ ਨਾਲ ਉਹਨਾਂ ਨੇ ਇੱਕ ਵੱਖਰੀ ਤਰ੍ਹਾਂ ਦੀ ਪਰਿਭਾਸ਼ਾ ਦੇਣ ਦੀ ਕੋਸ਼ਿਸ਼ ਕੀਤੀ ਕਿ ਜਿਹੜੇ ਥੱਲੇ ਅਹੁਦੇ ਹੁੰਦੇ ਆ ਉਹ ਤਾਂ ਉਹ ਹੈ ਕਿ ਜਥੇਦਾਰੀ ਛੱਡ ਕੇ ਕੋਈ ਲੂਣ ਮਿਰਚ ਵੇਚਣ ਲੱਗ ਜਾਏ। ਕਹਿਣ ਦਾ ਭਾਵ ਡਾਕਟਰ ਸਾਹਿਬ ਉਹੀ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਉਹਨਾਂ ਨੇ ਕਿਹਾ ਕਿ ਉਹ ਕਿਹੜਾ ਲੂਣ ਮਿਰਚ ਵੇਚਣ ਲੱਗਿਆ ਜਿਹੜਾ ਅਹੁਦਾ ਨੀਵਾਂ ਹੋ ਗਿਆ ਜਾਂ ਥੱਲੇ ਪੈ ਗਿਆ, ਕਿਉਂਕਿ ਗਿਆਨੀ ਰਘਬੀਰ ਸਿੰਘ ਦਾ ਤਾਂ ਇਹੀ ਕਹਿਣਾ ਸੀ ਕਿ ਉਹ ਨਿਵਾਣ ਵੱਲ ਗਏ ਆ, ਅਹੁਦਾ ਇੱਕ ਵੱਡੀ ਪਦਵੀ ਛੱਡ ਕੇ, ਅਜਿਹੀ ਤਰ੍ਹਾਂ ਦਾ ਉਹਨਾਂ ਦਾ ਤਜ ਤੰਜ ਸੀ। ਖੈਰ ਡਾਕਟਰ ਸਾਹਿਬ ਜਿਵੇਂ ਤੁਸੀਂ ਦੱਸਿਆ ਕਿ ਜਿਵੇਂ ਜਥੇਦਾਰੀ ਦੇ ਪਲੇਟਫਾਰਮ ਦੇ ਵਿੱਚ ਇੱਕੋ ਮੰਚ ਉੱਤੇ ਰਹੇ ਦੋਨੇ ਇਹ ਵੱਡੇ ਜਥੇਦਾਰ, ਵੱਡੇ ਜਿਹੜੇ ਧਾਰਮਿਕ ਆਗੂ। ਖੈਰ ਅੱਜ ਇਹਨਾਂ ਦੇ ਬਿਆਨ ਤੰਜ ਭਰੇ ਆ, ਯਾਨੀ ਕਿ ਮਾਹੌਲ ਦੇ ਵਿੱਚ ਕਹਿ ਸਕਦੇ ਹਾਂ ਕਿ ਧਾਰਮਿਕ ਹਸਤੀਆਂ ਦੀ ਵੀ ਗਰਮਾਹਟ ਜਿਹੜੀ ਅੱਗੇ ਵੱਧਦੀ ਵੱਧ ਰਹੀ ਹੈ, ਵੱਧਦੀ ਆਪਾਂ ਵੇਖ ਸਕਦੇ ਹਾਂ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਇਹ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਜਾਂ ਜੋ ਵਰਤਾਂਤ ਸਿਰਜਿਆ ਜਾ ਰਿਹਾ ਹੈ, ਇਹ ਸੰਸਥਾਵਾਂ ਦੇ ਲਈ, ਪਾਰਟੀਆਂ ਦੇ ਲਈ, ਪੰਥਕ ਜਥੇਬੰਦੀਆਂ ਦੇ ਲਈ ਬੜਾ ਹੀ ਘਾਤਕ ਕਿਸਮ ਦਾ ਲੱਗ ਰਿਹਾ ਤੇ ਆਮ ਜਨਤਾ ਇਸ ਦੇ ਪ੍ਰਤੀ ਕਾਫੀ ਚਿੰਤਤ ਵੀ ਹੈ, ਕਿਉਂਕਿ ਜਿਹੜੀਆਂ ਸਿੱਖ ਧਰਮ ਦੀਆਂ ਸੰਸਥਾਵਾਂ ਨੇ, ਸ਼੍ਰੀ ਅਕਾਲ ਤਖਤ ਸਾਹਿਬ ਵਰਗੇ ਸੁਪਰੀਮ ਅਥਾਰਟੀ ਜਿਹਨੇ ਜਿਹੜੀ ਕਿ ਸੋਵਰਨ ਹੈ, ਜਿਹਦੀ ਸੋਵਰਨਟੀ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਉਸ ਦੀ ਸੇਵਾ ਦੇ ਉੱਪਰ ਬੈਠੇ ਹੋਏ ਜਥੇਦਾਰਾਂ ਦੇ ਵੱਲੋਂ ਇਸ ਤਰ੍ਹਾਂ ਦੀ ਇੱਕ ਦੂਸਰੇ ਪ੍ਰਤੀ ਤੰਜ ਕਸੇ ਜਾਣੇ ਆਪਣੇ ਆਪ ਦੇ ਵਿੱਚ ਹੀ ਇੱਕ ਇਹ ਬਹੁਤ ਹੀ ਮਤਲਬ ਨਿਰਾਸ਼ਾਜਨਕ ਸਥਿਤੀ ਨੂੰ ਉਤਪੰਨ ਕਰਦਾ ਤੇ ਉਸ ਦਰਸਾਉਂਦਾ, ਨਿਰਾਸ਼ਾਜਨਕ ਸਥਿਤੀ ਨੂੰ ਦਰਸਾਉਂਦਾ ਪੰਜਾਬ ਪੰਥ ਦੀ ਨੂੰ ਵੀ ਕਿਸ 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 ਪੱਧਰ ਤੱਕ ਇਹ ਮਤਲਬ ਸੰਸਥਾਵਾਂ ਦੇ ਉੱਪਰ ਇੱਕ ਦੂਸਰੇ ਪ੍ਰਤੀ ਇਸ ਤਰ੍ਹਾਂ ਦੇ ਤੰਜ ਕਸੇ ਜਾ ਰਹੇ ਨੇ ਤੇ ਇਹਦਾ ਨੁਕਸਾਨ ਵੀ ਸੰਸਥਾਵਾਂ ਨੂੰ ਹੀ ਹੁੰਦਾ ਤੇ ਨਾਲ ਹੀ ਇਹਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਪੰਥ ਨੂੰ ਵੀ ਇਹਦਾ ਕਾਫੀ ਵੱਡਾ ਖਮਿਆਜਾ ਵੀ ਭੁਗਤਣਾ ਪੈਂਦਾ।
ਹੂੰ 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 ਬਿਲਕੁਲ ਬਿਲਕੁਲ।
ਇਹ ਇਹ ਅਸਲ ਦੇ ਵਿੱਚ
ਡਾਕਟਰ ਸਾਹਿਬ, ਇੱਕ ਗੱਲ ਅੱਜ ਹੋਰ ਖੁੱਲੀ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਜ਼ਰੀਏ, ਜਦੋਂ ਪਟਿਆਲਾ ਜ਼ਿਲ੍ਹੇ ਵਿੱਚ ਪਹੁੰਚਦੇ ਹੈ ਮੀਡੀਆ ਦੇ ਮੁਖਾਤਬ ਦੌਰਾਨ, ਜਦੋਂ ਸਵਾਲ ਉੱਠਦਾ ਹੈ ਕਿ ਤੁਸੀਂ ਅਮਿਤ ਸ਼ਾਹ ਨੂੰ ਐਸਜੀਪੀਸੀ ਚੋਣਾਂ ਸੰਬੰਧੀ ਮਿਲੋਗੇ, ਤਾਂ ਉਹਨਾਂ ਦਾ ਇਹ ਵੱਖਰੀ ਤਰ੍ਹਾਂ ਦਾ ਕਹਿਣਾ ਸੀ, ਕਿਉਂਕਿ ਕੁਝ ਦਿਨ ਪਹਿਲਾਂ ਉਹਨਾਂ ਦਾ ਬਿਆਨ ਸੀ ਕਿ ਕੁਝ ਸਿੱਖ ਮੁੱਦਿਆਂ ਨੂੰ ਲੈ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲਣਗੇ, ਪਰੰਤੂ ਅੱਜ ਉਹਨਾਂ ਦਾ ਵੱਖਰਾ ਬਿਆਨ ਸੀ ਕਿ ਮਿਲਣ ਮਿਲਾਉਣ ਵੱਖਰੀ ਗੱਲ ਹੈ। ਖੈਰ ਆਪ ਹੀ ਸਰਕਾਰਾਂ ਨੂੰ ਵੇਖਣਾ ਹੁੰਦਾ ਹੈ ਕਿ ਜਦੋਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਸਾਲਾਂ ਬੱਧੀ ਤੋਂ ਡਿਊ ਨੇ ਤਾਂ ਇਹ ਕਰਵਾ ਲੈਣ। ਮਤਲਬ ਕਹਿਣ ਦਾ ਭਾਵ ਕਿ ਉਹਨਾਂ ਨੇ ਕਿਹਾ ਕਿ ਮਿਲਣ ਮਿਲਾਉਣਾ ਕੀ ਹੈ, ਵੱਖਰੀ ਗੱਲ, ਮਤਲਬ ਕਿ ਥੋੜ੍ਹੇ ਜਿਹਾ ਪਿੱਛੇ ਹਟੇ ਹੈ, ਜਾਂ ਤਾਂ ਕੀ ਅੱਗੋਂ ਜਿਹੜਾ ਰਾਹ ਹੈ ਉਹ ਹਾਲੇ ਖੁੱਲਿਆ ਨਹੀਂ ਗ੍ਰਹਿ ਮੰਤਰੀ ਵੱਲ ਜਾਣ ਦਾ, ਕੇਂਦਰ ਵੱਲ, ਜਾਂ ਕੋਈ ਹੋਰ ਮਾਮਲਾ ਹੈ। ਇਸ ਮਾਮਲੇ ਦੇ ਵਿੱਚ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਨਵਾਂ ਮੋੜ ਹੈ। ਜਿਹੜੀ ਚਰਚਾ ਸੀ ਕਿ ਸ਼ਾਇਦ ਇਹ ਪੰਜ ਮੈਂਬਰੀ ਧਿਰ ਵੱਲੋਂ ਬਣੀ ਅਗਲਾ ਨਵਾਂ ਸ਼੍ਰੋਮਣੀ ਅਕਾਲੀ ਦਲ, ਇਹਨਾਂ ਦੀ ਕੇਂਦਰ ਨਾਲ ਪੈਚਅਪ ਹੈ, ਪਰੰਤੂ ਉਹਦੇ 'ਚ ਕੋਈ ਅੱਜ ਨਵਾਂ ਮੋੜ ਆਪਾਂ ਵੇਖਿਆ, ਵੇਖ ਸਕਦੇ ਹਾਂ। ਕੀ ਇਹ ਤੁਹਾਡਾ ਪ੍ਰਤੀਕਰਮ ਡਾਕਟਰ ਸਾਹਿਬ?
ਭਿੰਦਰ ਸਾਹਿਬ ਦੇਖੋ, ਜਿਸ ਤਰ੍ਹਾਂ ਦੀ ਪਰਿਸਥਿਤੀਆਂ ਉਤਪੰਨ ਹੋ ਰਹੀਆਂ ਨੇ ਉਹਦੇ ਤੋਂ ਇਹ ਲੱਗਦਾ ਵੀ ਕੋਈ ਸ਼ਕਤੀ ਜਿਹੜੀ ਹੈਗੀ ਹੈ ਸਿੱਖ ਸੰਸਥਾਵਾਂ ਨੂੰ ਨੁਕਸਾਨ ਪਹੁੰਚਾਉਣ ਦੇ ਲਈ ਜਾਂ ਸਿੱਖ ਸੰਸਥਾਵਾਂ ਨੂੰ ਨੀਵਾਂ ਕਰਨ ਦੇ ਲਈ ਆਪਣੀਆਂ ਸ਼ੜਯੰਤਰ ਜਾਂ ਚਾਲਾਂ ਰਚ ਰਹੀ ਹੈ। ਉਹਦੇ ਵਿੱਚ ਜਿਹੜਾ ਕਿ ਕਿਉਂਕਿ ਜਿਸ ਤਰ੍ਹਾਂ ਦਾ ਸ਼ੜਯੰਤਰ ਹੁੰਦੇ ਨੇ ਉਹਦੇ ਵਿੱਚ ਉਹ ਉਹ ਉਸ ਸੰਸਥਾਵਾਂ ਦੇ ਜਿਹੜੇ ਪ੍ਰਤੀਨਿਧ ਹੁੰਦੇ ਨੇ ਜਾਂ ਮੁੱਖ ਪ੍ਰਤੀਨਿਧ ਹੁੰਦੇ ਨੇ ਉਹੀ ਫਸਦੇ ਨੇ ਬਾਰ-ਬਾਰ। ਹੁਣ ਇਹ ਵੀ ਹੋ ਸਕਦਾ ਵੀ ਜਦੋਂ ਕਿ ਪੰਜ ਮੈਂਬਰੀ ਕਮੇਟੀ ਵੱਲੋਂ ਹਲੇ ਦਲ ਨਹੀਂ ਬਣਿਆ ਹੋਣਾ, ਉਦੋਂ ਕੇਂਦਰ ਵੱਲੋਂ ਇਸ ਤਰ੍ਹਾਂ ਦੀਆਂ ਹੱਲਾਸ਼ੇਰੀਆਂ ਆਈਆਂ ਹੋਣਗੀਆਂ ਵੀ ਕਰੋ ਤੇ ਫਟਾਫਟ ਆਪਾਂ ਤੁਹਾਡਾ ਹੋ ਜਾਣਾ।
ਹੂੰ
ਪਰੰਤੂ ਜਿਸ ਤਰ੍ਹਾਂ ਦਾ ਜੇ ਹੁਣ ਜਿਵੇਂ ਤੁਸੀਂ ਕਿਹਾ ਵੀ ਅੱਜ ਉਹਨਾਂ ਨੇ ਮਤਲਬ ਇਹ ਤੋਂ ਪਿੱਛੇ ਹਟਦੇ ਲੱਗਦੇ ਨੇ ਵੀ ਇਸ ਕਰਕੇ ਹਾਲੇ ਉਹਨਾਂ ਨੇ ਪੂਰੀ ਤਰ੍ਹਾਂ ਰਿਸਪਾਂਸ ਨਹੀਂ ਦਿੱਤਾ, ਉਦੋਂ ਤੱਕ ਤਾਂ ਹੈ ਵੀ ਇਹਨਾਂ ਦੇ ਵਿੱਚ ਆਪਸ ਵਿੱਚ ਭੇੜ ਪਵੇ ਤੇ ਉਹਦਾ ਫਾਇਦਾ ਉਹਨਾਂ ਨੂੰ ਹੀ ਹੈ, ਉਹਨਾਂ ਉਹਨਾਂ ਤਾਕਤਾਂ ਨੂੰ ਹੀ ਫਾਇਦਾ ਹੈ ਨਾ ਜੇ ਆਪਸ ਦੇ ਵਿੱਚ ਫਟਣਗੇ। ਤੇ ਦੂਸਰਾ ਜੇ ਆਪਾਂ ਦੇਖਿਆ ਜਾਵੇ ਤਾਂ ਕੇਂਦਰ ਦਾ ਜਿਸ ਤਰ੍ਹਾਂ ਦਾ ਰਵੱਈਆ ਸਿੱਖ ਮਸਲਿਆਂ ਬਾਰੇ ਪਹਿਲਾਂ ਤੋਂ ਰਿਹਾ ਹੈਗਾ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਲਗਾਤਾਰ ਕਿੰਨੇ ਸਮੇਂ ਤੋਂ ਮੰਗ ਕਰ ਰਹੇ ਨੇ ਬਈ ਸਾਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ, ਉਹਨਾਂ ਨੂੰ ਤਾਂ ਹਾਲ ਤੱਕ ਸਮਾਂ ਨਹੀਂ ਮਿਲਿਆ। ਹਾਲਾਂਕਿ ਉਹ ਇੱਕ ਵਿਧਾਨਕ ਸੰਸਥਾ ਹੈ, ਜਿਹੜੇ ਚੁਣੇ ਹੋਏ ਉਹ ਨੇ। ਤੇ ਇਸ ਤੋਂ ਪਹਿਲਾਂ ਵੀ ਜਿਹੜੀਆਂ ਇੱਕ ਪੁਰਾਣੀਆਂ ਰਵਾਇਤਾਂ ਨੇ ਜੇ ਆਪਾਂ ਦੇਖੀਏ, ਜਦੋਂ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਹੁੰਦੇ ਸੀ ਤਾਂ ਜੇ ਉਹਨਾਂ ਵੱਲੋਂ ਇੱਕ ਬਿਆਨ ਹੀ ਦਿੱਤਾ ਜਾਂਦਾ ਸੀ ਵੀ ਕੇਂਦਰ ਸਰਕਾਰ ਸਾਨੂੰ ਮਿਲਣ ਲਈ ਸਮਾਂ ਦੇਵੇ, ਉਹਨਾਂ ਦਾ ਗਾਹੇ ਬਗਾਹੇ ਥੋੜ੍ਹੇ ਦਿਨਾਂ ਦੇ ਵਿੱਚ, ਹਫ਼ਤੇ ਦਸ ਦਿਨ ਦੇ ਵਿੱਚ ਉਹਨਾਂ ਨੂੰ ਮੀਟਿੰਗ ਦੇ ਲਈ ਟਾਈਮ ਦੇ ਦਿੱਤਾ ਜਾਂਦਾ ਸੀ। ਪਰੰਤੂ ਹੁਣ ਇਹਦੇ ਤੋਂ ਲੱਗਦਾ ਵੀ ਜਿਹੜਾ ਕੇਂਦਰ ਦਾ ਰਵੱਈਆ ਹੈ ਸਿੱਖ ਮਸਲਿਆਂ ਪ੍ਰਤੀ ਕੋਈ ਇਸ ਤਰ੍ਹਾਂ ਦਾ ਬਹੁਤਾ ਸਾਰੂ ਨਹੀਂ
ਹਾਂ ਬਿਲਕੁਲ ਡਾਕਟਰ ਸਾਹਿਬ, ਤੁਹਾਡੇ ਲਈ ਇਹ ਵਾਜਬ ਗੱਲ ਹੈ ਕਿ ਛੱਬੀ ਲੱਖ ਜਿਹੜੇ ਦਸਤਖਤ ਕਰਵਾਏ ਸੀ ਬੰਦੀ ਸਿੰਘਾਂ ਦੀ ਰਿਹਾਈ ਲਈ, ਉਹ ਸ਼੍ਰੋਮਣੀ ਕਮੇਟੀ ਦੇ ਕੇਂਦਰ ਤੱਕ ਨਹੀਂ ਪਹੁੰਚੇ। ਖੈਰ ਇਸ ਤੋਂ ਬਾਅਦ ਗਵਰਨਰ ਨੂੰ ਇੱਕ ਵਾਰ ਵਫਦ ਜ਼ਰੂਰ ਮਿਲਾਇਆ, ਪਰ ਰਾਸ਼ਟਰ ਉੱਪਰੋਂ ਪ੍ਰਧਾਨ ਮੰਤਰੀ ਤੱਕ, ਅਮਿਤ ਸ਼ਾਹ ਤੱਕ ਦਰਵਾਜ਼ੇ ਨਹੀਂ ਖੁੱਲ੍ਹੇ, ਭਾਵੇਂ ਸ਼੍ਰੋਮਣੀ ਕਮੇਟੀ ਨੇ ਕਈ ਵਾਰ ਖੜਕਾਏ ਹੈ। ਖੈਰ ਹੁਣ ਇਹ ਦਰਵਾਜ਼ਾ ਨਵੇਂ ਧਿਰ, ਨਵੇਂ ਸ਼੍ਰੋਮਣੀ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਧਿਰ ਨੇ ਵੀ ਖੜਕਾਇਆ ਹੋਏਗਾ, ਤਾਂ ਹੀ ਉਹਨਾਂ ਦਾ ਕਹਿਣਾ ਅਮਿਤ ਸ਼ਾਹ ਨੂੰ ਮਿਲਣ ਮਿਲਾਉਣਾ ਕੀ ਏ, ਇਹ ਉਹਨਾਂ ਨੂੰ ਆਪ ਹੀ ਵੇਖਣਾ ਚਾਹੀਦਾ ਹੈ, ਜਦੋਂ ਚੋਣਾਂ ਡਿਊ ਹੋਣ ਤਾਂ ਇਹ ਕਰਵਾ ਲੈਣੀਆਂ ਚਾਹੀਦੀਆਂ ਨੇ। ਮਤਲਬ ਜੀ ਡਾਕਟਰ ਸਾਹਿਬ,
ਭਿੰਡਰ ਸਾਹਿਬ, ਗੱਲ ਇਹ ਹੈ ਨਾ ਵੀ ਉਹਨਾਂ ਨੇ ਹੁਣ ਹਾਲੇ ਦੇਖਣਾ, ਉਹਨਾਂ ਨੇ ਪਹਿਲਾਂ ਸ਼ੁਰੂ ਕਰ ਦਿੱਤਾ ਤੇ ਹੁਣ ਉਹ ਇਹਨਾਂ ਦੀ ਕਾਰਗੁਜ਼ਾਰੀ ਦੇਖਣਗੇ ਵੀ ਕਿੱਥੇ ਤੱਕ ਪਹੁੰਚ ਸਕਦੇ ਨੇ। ਜਿਵੇਂ ਕਿ ਆਪਾਂ ਪਹਿਲਾਂ ਤੋਂ ਦੇਖ ਰਹੇ ਹਾਂ, ਭਾਰਤੀ ਜਨਤਾ ਪਾਰਟੀ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਪਹਿਲਾਂ ਤਾਂ ਇਕੱਲਿਆਂ ਤੌਰ ਤੇ ਚੋਣ ਲੜਨ ਦਾ ਜਾਂ ਇਕੱਲੇ ਤੌਰ ਤੇ ਸੱਤਾ ਪ੍ਰਾਪਤ ਕਰਨ ਦੀ ਕੋਸ਼ਿਸ਼ਾਂ ਦੇ ਵਿੱਚ ਸੀ। ਉਹਨਾਂ ਨੇ ਕਈ ਵੱਡੇ ਵੱਡੇ ਦਿੱਗਜ ਸਿੱਖ ਚਿਹਰਿਆਂ ਨੂੰ ਲੈ ਕੇ ਗਏ ਤੇ ਉਹਨਾਂ ਨੂੰ ਵੀ ਬੜਾ ਵੱਡਾ ਉਹ ਦਿੱਤਾ, ਪਰੰਤੂ ਉਹਦੇ ਵਿੱਚ ਕਾਮਯਾਬ ਨਹੀਂ ਹੋ ਸਕੀ। ਤੇ ਇਵੇਂ ਜਿਵੇਂ ਕਈ ਵੱਡੇ ਦਿੱਗਜ ਚਿਹਰੇ ਸਿੱਖ ਚਿਹਰੇ ਸੀ ਜਿਹੜੇ ਗੱਲਾਂ ਕਰਦੇ ਸੀ ਵੀ ਅਸੀਂ ਇਹ ਮਸਲੇ ਹੱਲ ਕਰਾ ਦਿਆਂਗੇ, ਪਰੰਤੂ ਨਹੀਂ ਕੋਈ ਹੋਇਆ ਤੇ ਨਾ ਹੀ ਉਹਨਾਂ ਨੂੰ ਕੋਈ ਇਸ ਤਰ੍ਹਾਂ ਦੀ ਕੋਈ ਵੱਡੀ ਅਹਿਮੀਅਤ ਦਿੱਤੀ ਹੈ। ਉਹਨਾਂ ਦੇ ਕਾਰਨ ਹੀ ਕਈ ਵਾਪਸ ਵੀ ਮੁੜੇ ਨੇਗੇ, ਦੂਜੀਆਂ ਪਾਰਟੀਆਂ ਦੇ ਵਿੱਚੋਂ ਗਏ ਸਨ, ਵਾਪਸ ਵੀ ਮੁੜੇ ਨੇ। ਤੇ ਇਵੇਂ ਜਿਵੇਂ ਹੁਣ ਇਹਨਾਂ ਦੇ ਇਹ ਪੰਜ ਮੈਂਬਰੀ ਪੰਥਕ ਕਮੇਟੀ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨਵਾਂ ਹੈ, ਇਹਨੂੰ ਪਹਿਲਾਂ ਦਿੱਤਾ ਹੋਣਾ ਤੇ ਹੁਣ ਹਾਲੇ ਉਹ ਦੇਖਣਗੇ ਇਹਨਾਂ ਦੀ ਕਾਰਗੁਜ਼ਾਰੀ ਵੀ ਕਿੱਥੇ ਤੱਕ ਇਹ ਪਹੁੰਚ ਸਕਦੇ ਨੇ ਤੇ ਕਿੰਨਾ ਕੁ ਇਹ ਇਹਦਾ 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 ਸਾਨੂੰ ਫਾਇਦਾ ਕਿੰਨਾ ਕੁ ਹੁੰਦਾ, ਕਿੰਨਾ ਕੁ ਲਾਹਾ ਹੁੰਦਾ, ਉਹ ਉਹ ਉਸ ਤੋਂ ਬਾਅਦ ਹੀ ਅਗਲੀ ਉਹ ਰਣਨੀਤੀ ਤੈਅ ਕਰਨਗੇ।
ਅੱਜ ਬਾਰੇ ਡਾਕਟਰ ਸਾਹਿਬ ਰਵੱਈਏ ਤੋਂ ਜਿਹੜਾ ਫੇਸ ਆਪਾਂ ਕਹਿ ਸਕਦੇ ਹਾਂ ਗਿਣਤੀ ਮਿੰਤੀ ਮਹਾਂਦਰਾ ਹੁੰਦਾ ਹੈ, ਤਾਂ ਫੇਸ ਅਟਰੈਕਸ਼ਨ ਤੋਂ ਇੱਦਾਂ ਹੀ ਆਪਾਂ ਮੰਨ ਸਕਦੇ ਹਾਂ ਕਿ ਜਿਵੇਂ ਹਾਲੇ ਕੇਂਦਰ ਵੱਲੋਂ ਇਹ ਨਵੇਂ ਅਕਾਲੀ ਦਲ ਲਈ ਜਿਹੜੇ ਦਰਵਾਜ਼ੇ ਬੰਦ ਹੀ ਨੇ, ਫਾਟਕ ਬੰਦ ਹੈ। ਜੀ
ਹਾਂ, ਉਹ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਭਿੰਡਰ ਸਾਹਿਬ ਜਿਵੇਂ ਇੱਕ ਦੋ ਇਲੈਕਸ਼ਨਾਂ, ਬਾਈ ਇਲੈਕਸ਼ਨ ਆਉਣੀ ਹੈ ਜਾਂ ਹੋਰ ਆਉਣੇ ਨੇ, ਜਾਂ ਕੋਈ ਇਹਨਾਂ ਦੀ ਕਾਰਗੁਜ਼ਾਰੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਆਉਣੀਆਂ ਨੇ, ਉੱਥੇ ਵੀ ਦੇਖਿਆ ਜਾਊਗਾ ਨਾ, ਉਹ ਦੇਖਣਗੇ ਵੀ ਕਿੱਥੇ ਤੱਕ ਕਿੰਨਾ ਕਿੰਨਾ ਦਾ ਜਨ ਆਧਾਰ ਕਿੰਨਾ ਕੁ ਹੈ ਤੇ ਕਿੰਨੀ ਇਹਨਾਂ ਨੂੰ ਉਹ ਦੇਣੀ ਹੈ। ਤੇ ਪਿਛਲੇ ਸਮੇਂ ਦੇ ਵਿੱਚ ਦੌਰਾਨ ਦੇ ਵਿੱਚ ਵੀ ਜਿਹੜੀ ਕੇਂਦਰ ਸਰਕਾਰ ਆਪਣੀ ਆਪਣੀਆਂ ਸ਼ਕਤੀਆਂ ਵਰਤਦੇ ਸੀਗੇ, ਉਹ ਆਪਣਾ ਦੇਖਦੇ ਸੀਗੇ ਵੀ ਕੌਣ ਕਿੱਥੇ ਤੱਕ ਜਾ ਸਕਦਾ ਹੈਗਾ। ਅਦਰਵਾਈਜ਼ ਉਹਨਾਂ ਨੇ ਬਿਨਾਂ ਉਸ ਤੋਂ ਤਾਂ ਮਤਲਬ ਨਹੀਂ ਦੇਣਗੇ। ਉਹਨਾਂ ਦੀ ਪੂਰੀ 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 ਘੋਖ ਪੜਤਾਲ ਤੇ ਪੂਰੀ ਇਹਨਾਂ ਦੀ ਸ਼ਕਤੀ ਪ੍ਰਦਰਸ਼ਨ ਦੇਖ ਕੇ ਫਿਰ ਉਸ ਤੋਂ ਬਾਅਦ ਅਗਲੀ ਕਾਰਵਾਈ ਉਹ ਕਰਨਗੇ।
ਹੂੰ ਖੈਰ, ਗਿਆਨੀ ਹਰਪ੍ਰੀਤ ਸਿੰਘ ਦਾ ਅੱਜ ਇੱਕ ਅਹਿਮ ਐਲਾਨ ਵੀ ਆਇਆ, ਕਿਉਂਕਿ ਨਵੀਂ ਪਾਰਟੀ ਤੋਂ ਬਾਅਦ ਇੱਕ ਤੀਬਰਤਾ ਹੁੰਦੀ ਹੈ ਵੱਡੇ ਆਗੂਆਂ ਦੀ ਕਿ ਜਥੇਬੰਦਕ ਢਾਂਚਾ ਕਦੋਂ ਅਨਾਉਂਸ ਹੁੰਦਾ ਹੈ, ਕਦੋਂ ਬਣਦਾ ਹੈ, ਕਦੋਂ ਬਣੇਗਾ, ਕੀ ਕੁਛ ਹੈ। ਤਾਂ ਉਹਨਾਂ ਮੀਡੀਆ ਮੁਖਾਤਬ ਦੌਰਾਨ ਸਪਸ਼ਟ ਕੀਤਾ ਕਿ ਹਾਲੇ ਇੱਕ ਮਹੀਨਾ ਲੱਗੇਗਾ, ਇੱਕ ਮਹੀਨੇ ਬਾਅਦ ਹੀ ਨਵੇਂ ਜਥੇਬੰਦਕ ਢਾਂਚੇ ਦਾ ਜਿਹੜਾ ਮਹਾਂਦਰਾ ਸਾਹਮਣੇ ਆਏਗਾ। ਖੈਰ, ਦੂਜੀ ਗੱਲ, ਲੌਂਗੋਵਾਲ ਜਿੱਥੇ ਸ਼ਹੀਦੀ ਸਮਾਗਮ ਹੈ ਭਲਕੇ ਵੀਹ ਅਗਸਤ ਨੂੰ, ਤੇ ਉੱਥੇ ਆਮ ਤੌਰ ਤੇ ਅਕਾਲੀ ਇਕੱਤਰਤਾਵਾਂ ਹਰ ਸਾਲ ਤੋਂ ਹੁੰਦੀਆਂ ਹੀ ਨੇ। ਪਿਛਲੇ ਸਾਲ ਵੀ ਇਹਨਾਂ ਦੀ ਧਿਰ ਕਹਿ ਸਕਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈ ਸਵਰਗੀ ਸੁਖਦੇਵ ਸਿੰਘ ਢੀਂਡਸਾ ਵੱਲੋਂ ਪਾਰਟੀ ਬਣਾਈ ਗਈ ਸੀ, ਉਸ ਵੱਲੋਂ ਉੱਥੇ ਸਟੇਜ ਸਜਾਈ ਗਈ ਸੀ ਲੌਂਗੋਵਾਲ ਲੌਂਗੋਵਾਲ ਦੇ ਇਰਦ ਗਿਰਦ। ਤੇ ਐਤਕੀ ਜਿੱਥੇ ਮੇਨ ਸਟਰੀਮ ਕਹਿੰਦਾ ਭਾਵ ਕਿ ਸੁਖਬੀਰ ਬਾਦਲ ਦੀ ਧਿਰ, ਉਹਦੇ ਵੱਲੋਂ ਉੱਥੇ ਮੰਚ ਸਜਾਇਆ ਜਾ ਰਿਹਾ, ਤੇ ਦੂਜੇ ਬੰਨੇ ਨਵਾਂ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਵੀ ਵੱਡੇ ਪੱਧਰ ਉੱਤੇ ਤਿਆਰੀਆਂ ਨੇ। ਬੱਸਾਂ ਜਿਹੜੀਆਂ ਉਹ ਪਿੰਡਾਂ ਵੱਲ ਪਹੁੰਚ ਚੁੱਕੀਆਂ ਨੇ, ਭਰੋ ਭਰਾਈ ਦਾ ਮਾਹੌਲ ਹੈ, ਦੋਨਾਂ ਧਿਰਾਂ ਦੇ ਵਿੱਚ ਅੱਡੀ ਚੋਟੀ ਦਾ ਜ਼ੋਰ ਲੱਗੇਗਾ ਕਿ ਕਿਹੜਾ ਅਸਲੀ ਦਲ ਹੈ, ਕਿਹੜਾ ਨਕਲੀ ਦਲ ਹੈ, ਅਜਿਹਾ ਸਾਰਾ ਕੁਝ। ਕੀ ਆਪਾਂ ਦੇਖ ਸਕਦੇ ਹਾਂ ਕਿ ਲੌਂਗੋਵਾਲ ਤੋਂ ਵੀ ਅਜਿਹਾ ਕੋਈ ਸੁਨੇਹਾ ਆ ਸਕਦਾ ਹੈ ਕਿ ਕਿਹੜਾ ਵੱਡਾ ਦਲ ਹੈ? ਜੀ
ਹਾਂ ਭਿੰਡਰ ਸਾਹਿਬ, ਦੇਖੋ ਇਹਨਾਂ ਦਾ ਹੁਣ ਹਰੇਕ ਇਸ਼ੂ ਦੇ ਉੱਪਰ, ਹਰੇਕ ਈਵੈਂਟ ਦੇ ਉੱਪਰ ਇਹੀ ਤਾਂ ਹੈ ਸ਼ਕਤੀ ਪ੍ਰਦਰਸ਼ਨ ਇਹਨਾਂ ਨੂੰ ਕਰਨਾ ਪਿਆ ਕਰਨਾ ਦੋਨਾਂ ਦਾ ਵੀ ਕਿਹੜਾ ਕਿਹੜਾ ਵੱਧ ਅਹਿਮੀਅਤ ਲੈ ਰਿਹਾ ਤੇ ਕਿਹੜੇ ਬੰਦੇ ਕਿ ਕਿਹੜੇ ਗਰੁੱਪ ਨੂੰ, ਕਿਹੜੀ ਕਿਹੜੀ ਧਿਰ ਨੂੰ ਘੱਟ ਲੋਕਾਂ ਦਾ ਰਿਸਪੌਂਸ ਮਿਲ ਰਿਹਾ। ਹੁਣ ਅਸਲੀ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਪੰਥ ਤਾਂ ਲੋਕ ਹੀ ਨੇ ਨਾ, ਲੋਕ ਕਿੱਧਰ ਨੂੰ ਤੁਰਦੇ ਨੇ ਜਾਂ ਕਿੰਨੀ ਕੁ ਇਹਨਾਂ ਦੀ ਆ ਆਪਣੀ ਸ਼ਕਤੀ ਹੈ ਵੀ ਉਹਨਾਂ ਨੂੰ ਮੋਬਿਲਾਈਜ਼ ਕਰਕੇ ਲਿਜਾ ਸਕਦੇ ਨੇ। ਹੁਣ ਇਹ ਵੀ ਗੱਲ ਤੁਹਾਡੀ ਠੀਕ ਹੈ ਵੀ ਕੱਲ੍ਹ ਨੂੰ ਵੀ ਜਿਹੜਾ ਇਹ ਸ਼ਕਤੀ ਪ੍ਰਦਰਸ਼ਨ ਜ਼ਰੂਰ ਹੋਏਗਾ, ਉਸ ਤੋਂ ਬਾਅਦ ਵੀ ਕੋਈ ਨਾ ਕੋਈ ਅੰਦਾਜ਼ੇ ਲੱਗਣਗੇ। ਤੇ ਦੂਸਰੀ ਗੱਲ ਇਹ ਵੀ ਹੈ ਨਾ, ਹਾਲ ਤੱਕ ਤਾਂ ਇਹਨਾਂ ਦਾ ਮਤਲਬ ਢਾਂਚਾ ਹੀ ਨਹੀਂ ਬਣਾਇਆ ਗਿਆ, ਇਹਨਾਂ ਦਾ ਜਿਹੜਾ ਹੈਗਾ ਜਥੇਬੰਦਕ ਢਾਂਚਾ ਹੀ ਨਹੀਂ, ਇਹਨਾਂ ਦੀਆਂ ਕਾਰਜਕਾਰਨੀ ਨਹੀਂ ਬਣੀ ਹਲੇ, ਦੂਸਰੀ ਜਿਹੜੇ ਫੋਰਮ ਨੇ ਉਹ ਵੀ ਨਹੀਂ ਬਣੇ। ਬਾਕੀ ਇਸ ਪੰਜ ਮੈਂਬਰੀ ਧਿਰ ਦੇ ਪਾਸ ਹਾਲ ਤੱਕ ਕੋਈ ਚੋਣ ਨਿਸ਼ਾਨ ਨਹੀਂ, ਕੋਈ ਦਫ਼ਤਰ ਨਹੀਂ ਹੈ। ਦਫ਼ਤਰ ਬੇਸ਼ੱਕ ਇਹਨਾਂ ਨੇ ਚੰਡੀਗੜ੍ਹ ਆਪਣਾ ਖੋਲ੍ਹ ਲਿਆ, ਪਰੰਤੂ ਫੇਰ ਵੀ ਹਾਲੇ ਇਹਨਾਂ ਦੇ ਜਿਹੜੇ ਬਹੁਤ ਲੰਬੇ ਲੰਬੀ ਲੰਬੀ ਜਿਹੜੀ ਕਵਾਇਦ ਹੈ ਉਹ ਪੂਰੀ ਕਰਨੀ ਰਹਿੰਦੀ ਹੈ। ਉਸ ਤੋਂ ਬਾਅਦ ਹੀ ਜੇ ਆਪਾਂ ਕਹੀਏ ਵੀ ਕੇਂਦਰ ਸਰਕਾਰ ਜਾਂ ਹੋਮ ਮਿਨਿਸਟਰੀ ਇਹਨਾਂ ਨੂੰ ਮੀਟਿੰਗ ਦਾ ਸਮਾਂ ਦੇਵੇਗੀ, ਇਹ ਕਦੇ ਵੀ ਨਹੀਂ ਸੰਭਵ ਹੁੰਦਾ, ਕਿਉਂਕਿ ਕਦੇ ਵੀ ਨਹੀਂ ਇਸ ਤਰ੍ਹਾਂ ਦੀ ਜਦੋਂ ਪਾਰਟੀਆਂ ਦੇ ਵਿੱਚ ਹਲੇ ਟੁੱਟ ਭੱਜ ਹੋ ਰਹੀ ਹੈ। ਤੇ ਦੂਸਰੀ ਗੱਲ ਇਹ ਹੈ ਵੀ ਕੇਂਦਰ ਉੱਥੇ ਹੀ ਸਰਗਰਮੀ ਕਰੂਗਾ ਨਾ, ਜਿਸ ਤਰ੍ਹਾਂ ਮਹਾਰਾਸ਼ਟਰ ਦੇ ਵਿੱਚ ਕੀਤਾ ਤੇ ਰੂਲਿੰਗ ਪਾਰਟੀ ਦੀ ਉਹਦੇ ਵਿੱਚ ਉਹਨਾਂ ਨੇ ਟੁੱਟ ਭੱਜ ਕਰਨੀ ਸੀ, ਤੋੜਨਾ ਸੀਗਾ। ਇੱਥੇ ਤਾਂ ਹੁਣ ਇਹ ਅਕਾਲੀ ਦਲ ਬਾਹਰ ਨੇਗੇ, ਸੱਤਾ ਤੋਂ ਹੀ ਬਾਹਰ ਨੇ, ਇਹਨਾਂ ਦਾ ਕੋਈ ਕੋਈ ਕਿਸੇ ਪਾਸ ਕੋਈ ਸੱਤਾ ਹੀ ਨਹੀਂ। ਇਸ ਕਰਕੇ ਉਹ ਦੇ ਇੰਨੀ ਛੇਤੀ ਆਪਣਾ ਵਜ਼ਨ ਨਹੀਂ ਦੇਣਗੇ ਕਿਸੇ ਧਿਰ ਵੱਲ ਦੇ ਵੀ ਵੀ ਕਿ ਉਹ ਲੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਗੋਂ ਉਸ ਨੂੰ ਨੁਕਸਾਨ ਹੋਵੇ ਵੀ ਇਹ ਇਸ ਤਰ੍ਹਾਂ ਦਾ ਕਰ ਰਿਹਾ ਤੇ ਉਹ ਆਪੋਜੀਸ਼ਨ ਦੇ ਨਿਸ਼ਾਨੇ ਤੇ ਆਉਣ ਕਿ ਇਹ ਖੇਤਰੀ ਪਾਰਟੀਆਂ ਨੂੰ ਇਸ ਤਰ੍ਹਾਂ ਤੋੜ ਭੰਨ ਕਰ ਰਹੇ ਨੇ। ਇਸ ਦੇ ਲਈ ਉਹ ਬਚ ਬਚਾ ਕੇ ਹੀ ਇਹਨਾਂ ਦੀ ਪੂਰੀ ਸ਼ਕਤੀ ਦੇਖ ਕੇ ਫਿਰ ਅਗਲਾ ਉਹ ਅਗਲਾ ਕਦਮ ਪੁੱਟਣਗੇ। ਤੇ ਦੂਸਰੀ ਗੱਲ ਇਹ ਆ ਵੀ ਉਹਦੇ ਵਿੱਚ ਲਾਜ਼ਮੀ ਹੈ, ਸਿਆਸਤ ਦੇ ਵਿੱਚ ਇੱਕ ਦੂਸਰੇ ਨੂੰ ਵਰਤਿਆ ਜਾਂਦਾ ਹੈਗਾ, ਅਗਲੇ ਦੇ ਸਿਰ ਦੇ ਉੱਪਰ ਪੈਰ ਧਰ ਕੇ ਅੱਗੇ ਲੰਘਿਆ ਜਾਂਦਾ। ਇਹਦੇ 'ਚ ਹਰੇਕ ਧਿਰ ਕੋਸ਼ਿਸ਼ ਕਰਦੀ ਹੈ ਵੀ ਕਿਸ ਤਰ੍ਹਾਂ ਕਿਵੇਂ ਨਾ ਕਿਵੇਂ ਇਹਨਾਂ ਦੇ ਵਿੱਚ ਦਫੇੜ ਪਵੇ ਤੇ ਇਹਨਾਂ ਨੂੰ ਅੱਗੇ ਵਰਤ ਕੇ ਵਰਤਿਆ ਜਾ ਸਕੇ, ਜਾਂ ਇਹ ਇਹਨਾਂ ਦਾ ਜਿਹੜਾ ਹੈਗਾ ਪੰਜ ਮੈਂਬਰੀ ਧਿਰ ਦਾ ਵੀ ਅਸੀਂ ਕਿਵੇਂ ਸ਼ਕਤੀਸ਼ਾਲੀ ਹੋ ਸਕਦੇ ਹਾਂ, ਉਹਦੇ ਲਈ ਵੀ ਇਹਨਾਂ ਦਾ ਆਪਣਾ ਪ੍ਰਦਰਸ਼ਨ ਜਿਹੜਾ ਹੈਗਾ ਕਰਨਾ ਪਊਗਾ, ਤਾਂ ਹੀ ਲੋਕਾਂ ਦੇ ਵਿੱਚ ਇਹਨਾਂ ਦਾ ਜਨ ਆਧਾਰ ਕਿੰਨਾ ਕੁ ਬਣਦਾ ਤੇ ਕਿੰਨਾ ਕੁ ਇਹਨਾਂ ਨੂੰ ਲੋਕਾਂ ਦੀ ਸਮਰੱਥਾ ਮਿਲਦੀ ਹੈ, ਕਿੰਨਾ ਕੁ ਸਮਰਥਨ ਮਿਲਦਾ, ਉਸ ਤੋਂ ਬਾਅਦ ਅਗਲੀ ਗੱਲਬਾਤ ਹੋਏਗੀ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ। ਕਹਿਣ ਦਾ ਭਾਵ ਕਿ ਵੀਹ ਅਗਸਤ ਦੇ ਮਾਹੌਲ ਤੋਂ ਪਹਿਲਾਂ ਵੱਡੇ ਪੱਧਰ ਉੱਤੇ ਦੋਨਾਂ ਧਿਰਾਂ ਦੀ ਲੀਡਰਸ਼ਿਪ ਦੇ ਦਰਮਿਆਨ ਆਪਸੀ ਤਾਲਮੇਲ ਹੈ, ਤਾਂ ਕਿ ਵੱਧ ਤੋਂ ਵੱਧ ਜਿਹੜੀ ਸੰਗਤ ਉਹ ਉੱਥੇ ਲੌਂਗੋਵਾਲ ਪਹੁੰਚੇ, ਪਹੁੰਚਾਈ ਜਾਏ, ਅਜਿਹੇ ਸਾਰੇ ਜਿਹੜੇ ਵੱਡੇ ਪੱਧਰ ਉੱਤੇ ਪ੍ਰਬੰਧ ਨੇ। ਖੈਰ, ਵੇਖਣ ਵਾਲੀ ਗੱਲ ਹੈ ਕਿ ਕੀ ਅਗਲੇ ਸਮੇਂ ਇਹ ਜਿਹੜਾ ਹੈ ਧਾਰਮਿਕ ਹਸਤੀਆਂ ਦਾ ਮਾਹੌਲ ਕਿਸ ਪਾਸੇ ਰੁਖ ਅਖਤਿਆਰ ਕਰੇਗਾ, ਕੀ ਜਥੇਦਾਰ ਦੋਨੇ ਸਾਬਕਾ ਜਥੇਦਾਰ ਆਹਮੋ ਸਾਹਮਣੇ ਵਾਲੇ ਮਾਹੌਲ ਦੇ ਵਿੱਚ ਰਹਿਣਗੇ। ਲੂਣ ਮਿਰਚਾਂ ਦਾ ਹੋਕਾ ਇਹ ਇੱਕ ਵੱਡਾ ਤੰਜ ਹੈ। ਖੈਰ, ਕੇਂਦਰ ਵੱਲੋਂ ਹਾਲੇ ਫਾਟਕ ਬੰਦ ਹੈ, ਅਜਿਹੀ ਤਰ੍ਹਾਂ ਦਾ ਜਿਹੜਾ ਮੈਸੇਜ ਸੁਨੇਹਾ ਜਿਹੜਾ ਅੱਜ ਉਪਜ ਕੇ ਸਾਹਮਣੇ ਆਇਆ ਤੇ ਹੋਰ ਬਹੁਤ ਕੁਝ ਜਿਹੜਾ ਸੰਗਤਾਂ ਸੁਨੇਹਿਆਂ ਦੇ ਸੰਗ ਸਾਂਝਾ ਕੀਤਾ। ਖੈਰ, ਦਰਸ਼ਕਾਂ ਸੁਨੇਹਿਆਂ ਨੂੰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਦੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਤੁਹਾਡਾ ਵੀ ਸ਼ੁਕਰੀਆ ਜੀ।
E mission Punjabi.